ਐਫ ਸੀ ਆਈ ਦੇ ਅਧਿਕਾਰੀ Ashutosh Agnihotri, ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਐਫ ਸੀ ਆਈ ਨੇ ਅੱਜ ਪੰਜਾਬ ਵਿੱਚ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ। ਉਹਨਾਂ ਨੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਵਿੱਚ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਸਾਰੀਆਂ ਅਨਾਜ ਮੰਡੀਆਂ ਵਿੱਚ ਕਣਕ ਦੀ ਖਰੀਦ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਤੋਂ ਖਰੀਦ ਕੀਤੀ ਗਈ ਕਣਕ ਦੀ ਅਦਾਇਗੀ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਚੌਵੀ ਘੰਟਿਆਂ ਦੇ ਅੰਦਰ ਅੰਦਰ ਕੀਤੀ ਜਾ ਰਹੀ ਹੈ। ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਉਹ ਖਰੀਦ ਕੀਤੇ ਗਏ ਮਾਲ ਦੀ ਲਿਫਟਿੰਗ ਵੀ ਨਾਲੋਂ ਨਾਲ ਯਕੀਨੀ ਬਣਾਉਣ।
बहुत अच्छा लग रहा है। यहाँ पर प्रोक्योरमेंट बड़े सुचारू रूप से हो रहा है और जो भी हमारा लक्ष्य है प्रोक्योरमेंट का, वो उम्मीद है कि सभी के सहयोग से पूरा हो जाएगा। इसके लिए यहाँ पर जितने भी लोग हैं, हमारे एफ सी आई के लोग हैं, राज्य सरकार के लोग हैं, आड़तिया और किसान हैं, सभी लोगों को बहुत बहुत बधाई और शुभकामनाएं।
सर, दौरे का पर्पज़ क्या है जो इस
मतलब तो अ, मतलब अपनी अपने अधिकारियों से मिलना, उनके कार्यों की समीक्षा करना, अ, मंडियों में क्या चल रहा है उसको देखना, प्रोक्योरमेंट कैसा चल रहा है उसको देखना।
सर, जो भी डिमांड्स और प्रॉब्लम सामने आई हैं, उनके क्या आशा रखेंगे?
उस पे जो भी जेन्युइन डिमांड्स हैं, उसको तो हमेशा से हम लोग ओपन रहते हैं कि उनको एग्जामिन करके जो भी संभव हो सकता है दायरे में रहकर जरूर किया।
ਠੀਕ, thank you. Khanna ਮੰਡੀ ਦਾ ਦੌਰਾ ਕੀਤਾ, ਕੀ ਕੀ ਜਿਹੜੀਆਂ ਮੰਗਾਂ ਉਹਨਾਂ ਸਾਹਮਣੇ ਰੱਖੀਆਂ ਗਈਆਂ?
ਅੱਜ Khanna ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। Khanna ਮੰਡੀ ਦੇ ਵਿੱਚ ਸੀ ਐਮ ਡੀ ਆਪਣਾ ਐਫ ਸੀ ਆਈ Agnihotri ਪਹੁੰਚੇ ਨੇ ਤੇ ਤੁਹਾਡੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਬੜੇ ਖੁਸ਼ ਗਏ ਨੇ। ਉਹ ਦੇਖਿਆ ਉਹਨਾਂ ਨੇ ਆਪਣਾ ਮਾਹੌਲ ਮੰਡੀ ਦਾ ਕਿ ਮੰਡੀ ਦੇ ਵਿੱਚੋਂ ਚਾਹੇ ਉਹ ਲਿਫਟਿੰਗ ਹੋਵੇ, ਚਾਹੇ ਉਹ ਖਰੀਦ ਹੋਵੇ, ਚਾਹੇ ਉਹ Payment ਹੋਵੇ ਕਿਸਾਨ ਦੀ, ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਇਸ ਕਰਕੇ ਉਹ ਆਪਣੇ ਇੱਥੋਂ ਖੁਸ਼ ਗਏ ਨੇ। ਤੇ ਮੈਂ ਤਾਂ ਉਹਨਾਂ ਨੂੰ ਜੀ ਆਇਆਂ ਕੀਤਾ, ਕਿਹਾ ਸੀ ਵੀ ਸਾਡੀਆਂ ਮੰਗਾਂ ਨੇ ਆੜ੍ਹਤੀਆਂ ਦੀਆਂ ਵੀ ਢਾਈ ਪਰਸੈਂਟ ਸਾਨੂੰ ਜਿਹੜਾ ਸਾਡਾ ਬਣਦਾ ਹੱਕ, ਜਿਹੜਾ ਕਿ ਪਿਛਲੇ ਸਾਨੂੰ ਤੀਹ ਸਾਲ ਤੋਂ ਮਿਲ ਰਿਹਾ, ਚਾਰ ਸਾਲ ਤੋਂ ਸੈਂਟਰ ਸਰਕਾਰ ਨੇ ਬੰਦ ਕੀਤਾ ਹੋਇਆ ਹੈ। ਸਾਨ- ਸਾਡੀ ਉਹਨਾਂ ਨੇ ਫਰੀਜ਼ ਕਰਤੀ ਆੜ੍ਹਤ, ਛਿਆਲੀ ਰੁਪਏ ਦੇ ਰਹੇ ਨੇ, ਬਣਦੀ ਇਕਾਹਠ ਰੁਪਏ। ਇਸ ਤੋਂ ਉਹਨਾਂ ਨੇ ਇਹ ਬੇਨਤੀ ਕੀਤੀ ਹੈ ਵੀ ਸਾਡੀ ਉੱਥੇ ਜਾ ਕੇ ਮੰਗ ਰੱਖੋ ਤਾਂ ਕਿ ਸਾਨੂੰ ਜਿਹੜਾ ਹੈ ਇਹ ਇਕਾਹਠ ਰੁਪਏ ਮਿਲੇ, ਨਹੀਂ ਤਾਂ ਅਗਲੀ ਵਾਰੀ ਤੋਂ ਜਦੋਂ ਮੁੜ ਕੇ ਕਣਕ ਆਉਣੀ ਹੈ ਤਾਂ ਇਹ ਸਾਰਾ ਜਿਹੜਾ ਟ੍ਰੈਂਡ ਪ੍ਰਾਈਵੇਟ ਹੋ ਜਾਊਗਾ। ਸਾਨੂੰ ਤਾਂ ਪ੍ਰਾਈਵੇਟ ਢਾਈ ਰੁਪਏ ਮਿਲਦੀ ਹੈ, ਇਹ ਸਾਨੂੰ ਦਿੰਦੇ ਨੇ ਦੋ ਰੁਪਏ।
ਕਿਸ ਤਰ੍ਹਾਂ ਹੁੰਗਾਰਾ ਮਿਲਿਆ ਤੁਹਾਨੂੰ ਕੋਈ?
ਤੇ ਉਹਨਾਂ ਨੇ ਕਿਹਾ ਹੈ ਕਿ ਇਹ ਵਿਸ਼ਵਾਸ ਦਿਵਾਇਆ ਹੈ ਵੀ ਚਲੋ ਜੀ, ਮੈਂ ਉੱਥੇ ਜਾ ਕੇ, ਮੈਂ ਕਹਿੰਦੇ ਮੈਂ ਮਾਲਕ, ਪੂਰਾ ਮਾਲਕ ਤਾਂ ਨਹੀਂ ਹਾਂ, ਸਰਕਾਰ ਕੋਲ ਜਾ ਕੇ ਥੋੜ੍ਹਾ ਜਿਹਾ ਜਿਹੜਾ ਕੇਸ ਹੈ ਪੁੱਟ ਕਰੂੰਗਾ।
ਤੇ ਇੱਕ ਸ਼ੈਲਰਾਂ ਦੀ ਹੈ ਜਿਹੜੀ ਮੰਗ ਰੱਖੀ ਸੀ।
ਸਪੇਸ ਵਾਲੀ।
ਸਪੇਸ ਦੇ ਵਾਲਾ ਵੀ ਜਦੋਂ ਪਹਿਲਾਂ ਜਦੋਂ ਖਰੀਦ ਕੀਤੀ ਸੀ ਝੋਨੇ ਦੀ, ਉਸ ਵੇਲੇ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਵੀ ਥੋੜ੍ਹੀ ਜਿਹੀ ਜਿੰਨੇ ਗੱਡੀਆਂ ਤੁਹਾਡੀਆਂ ਲਵਾਵਾਂਗੇ, ਪਰ ਅਜੇ ਤੱਕ ਪੰਜਾਹ ਪਰਸੈਂਟ ਕੰਮ ਹੋਇਆ। ਅਸੀਂ ਤਾਂ ਇਹੀ ਬੇਨਤੀ ਕੀਤੀ ਵੀ ਉਹਨਾਂ ਨੂੰ ਗੋਡਾਊਨ ਦਿਓ, ਉਹਨਾਂ ਨੂੰ ਉਹਨਾਂ ਨੂੰ ਸਪੈਸ਼ਲਾ ਦਿਓ ਤਾਂ ਕਿ ਉਹਨਾਂ ਦਾ ਕੰਮ ਚੱਲ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।